ਤਾਂ ਜਿਹੜੀਆਂ ਗੁਫਾਵਾਂ ਦੀ ਸਟੋਰੀ ਤੁਹਾਨੂੰ ਦਿਖਾ ਰਹੇ ਹਾਂ, ਇਹਨਾਂ ਦਾ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਸੰਬੰਧ ਕਿਵੇਂ ਜੁੜਦਾ ਆਪਾਂ ਜਾਣਾਂਗੇ। ਮੇਰੇ ਨਾਲ ਕ੍ਰਿਸ਼ਨ ਸਿੰਘ ਜੀ ਨੇ। ਇੱਥੇ ਇੱਕ ਜਗ੍ਹਾ ਵੀ ਬਣੀ ਹੋਈ ਹੈ, ਲੋਕ ਆਉਂਦੇ ਵੀ ਨੇ, ਇੱਥੇ ਇੱਕ ਤਪ ਸਥਾਨ ਵੀ ਰਿਹਾ। ਪਰ ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ ਗੱਲ ਸ਼ੁਰੂ ਕਰਾਂਗੇ ਉਹਨਾਂ ਦੇ ਨਾਲ। ਬਾਬਾ ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ।
ਸ੍ਰੀ ਅਕਾਲ ਜੀ। ਇਹ ਰਿਹਾ ਨਹੀਂ ਹੈਗਾ।
ਹੂੰ ਹੈਗਾ, ਹੁਣ ਵੀ ਹੈਗਾ ਜੀ। ਸਭ ਤੋਂ ਪਹਿਲਾਂ ਜੀ ਗੱਲ ਕਰੀਏ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਇਸ ਜਗ੍ਹਾ ਦਾ ਸੰਬੰਧ ਇਹਨਾਂ ਗੁਫਾਵਾਂ ਦਾ ਕਿਵੇਂ ਜੁੜਦਾ ਜੀ?
ਹਾਂ, ਇਹ ਚਾਰ ਸੌ ਸਾਲ ਪੁਰਾਣੀਆਂ ਗੁਫਾਵਾਂ।
ਹੂੰ
ਹਾਂ, ਉਸ ਟਾਈਮ ਦੀਆਂ ਬਣਾਈਆਂ ਨਾ ਉਦੋਂ ਅਸੀਂ ਸੀਗੇ ਨਾ ਤੁਸੀਂ ਸੀਗੇ, ਸਾਨੂੰ ਤਾਂ ਸੰਤਾਂ ਨੇ ਦੱਸਿਆ ਸੀ ਗੁਫਾ ਬਾਬਾ ਬੰਦਾ ਸਿੰਘ ਬਹਾਦਰ ਹੈ।
ਇਹ ਪੀੜ੍ਹੀ ਦਰ ਪੀੜ੍ਹੀ ਚੱਲਿਆ ਆ ਰਿਹਾ।
ਹਾਂ, ਇਹ ਗੁਪਤ ਗੁਫਾਵਾਂ।
ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਕਿਤੇ ਲੰਘਦੇ ਹੋਣੇ ਉਹਨਾਂ ਦੇ ਵਿਸ਼ਰਾਮ ਦੇ ਲਈ
ਹਾਂ, ਉਹ ਹਾਂ, ਉੱਥੇ ਵੀ ਅੰਦਰ ਗ- ਗਵੇ ਜਗ੍ਹਾ ਬਣੀ ਹੈ, ਉੱਥੇ ਫਿਰ ਘੋੜਿਆਂ ਨੂੰ ਲੱਗਣ ਖੜੇ ਕਰਨ ਨੂੰ ਕੀਲੇ ਲੱਗੇ ਅੰਦਰ, ਤੁਸੀਂ ਦੇਖ ਕੇ ਨਹੀਂ ਆਏ, ਲੱਗੇ।
ਕਿੱਲੇ ਲੱਗੇ ਹੋਏ ਆ ਜੀ।
ਹਾਂ, ਕੀਲੇ, ਉਹ ਕੀਲੇ ਉਦੋਂ ਦੇ ਲੱਗੇ ਘੋੜੇ ਬੰਨ੍ਹਣ ਵਾਲੇ, ਗੱਭੇ ਜਗ੍ਹਾ ਅੰਦਰ ਬੈਠਣ ਨੂੰ ਬਣੀ ਹੈ।
ਹੂੰ ਮੈਂ ਦੇਖਿਆ ਉਹ ਕਿੱਲੇ ਲੱਗੇ ਹੋਏ, ਪਰ ਮੈਨੂੰ ਸਮਝ ਨਹੀਂ ਆਈ ਸੀ ਕਿਉਂਕਿ ਮੈਨੂੰ ਜ- ਜਾਣਕਾਰੀ ਨਹੀਂ ਸੀ।
ਹਾਂ ਹਾਂ, ਉਹ ਕੀਲੇ।
ਤੇ ਉਹ ਕਿੱਲਿਆਂ ਦੇ ਨਾਲ ਘੋੜੇ ਬੰਨੇ ਜਾਂਦੇ ਸੀ।
ਇਹ ਹਾਂ, ਇਹ ਗੁਫਾ ਜਿਹੜੀ ਹੈ ਸੌ ਮੀਟਰ ਲੰਬੀ ਹੈ, ਚਾਲੀ ਫੁੱਟ ਉੱਚੀ ਸੀਗੀ, ਹੁਣ ਉਹਦੇ ਨਾਲ ਕਿ ਘੱਟ ਕੇ ਮਿੱਟੀ ਡਿੱਗਣ ਕਰਕੇ ਉਹਦੇ ਨੂੰ ਹੁਣ ਹੋ ਗਈ ਹੈ, ਹੁਣ ਖਾਲੀ ਕਰਾਵਾਂਗੇ ਹੁਣ ਇਹਨੂੰ ਫੇਰ।
ਹੂੰ ਮਤਲਬ ਕਿ ਇਹ ਗੁਫਾ ਪੱਕੇ ਤੌਰ ਤੇ ਬਣੀ ਹੋਈ ਹੈ, ਪੱਕੀ ਹੈ। ਐ ਕਿੰਨੇ ਮੌਸਮ ਲੰਘ ਗਏ ਹੋਣੇ ਜੀ ਚਾਰ ਸੌ ਸਾਲ ਦੇ ਵਿੱਚ ਤਾਂ?
ਨਹੀਂ, ਇਹ ਕੱਚ ਕੱਚ ਹਾਂ, ਇਹ ਕੱਚੇ ਪਹਾੜ ਤੇ ਹੈ, ਇਹ ਇਹ ਰੇਤ ਰੇਤਲੇ ਪਹਾੜ ਹੈ।
ਹਾਂ
ਇਹ ਪਹਾੜ ਜਿਹੜਾ ਸੁੱਕਾ ਜਿਹੜਾ ਪੱਥਰ ਹੈ, ਗਿੱਲਾ ਲੋਹਾ, ਇਹ ਗਿੱਲਾ ਸੁੱਕਾ ਲੋਹਾ, ਗਿੱਲਾ ਗੋਹਾ, ਉਹ ਪਹਾੜ ਹੈ।
ਹਾਂ
ਇਹ ਕਹਾਵਤ ਹੈ ਇੱਥੇ ਦੀ।
ਇਹ ਫਿਰ ਥੱਲਿਓਂ ਹੀ ਭਰੀਆਂ ਗਈਆਂ ਨੇ ਜੀ, ਉੱਪਰੋਂ ਮਿੱਟੀ ਡਿੱਗ ਕੇ, ਪਰ ਉੱਪਰ ਉਹ ਤਾਂ ਉਵੇਂ ਖੜੀਆਂ ਨੇ ਢਾਂਚਾ
ਪਰ ਉੱਤੇ ਖੜੇ ਥੱਲੇ ਮਿੱਟੀ ਮੀਂਹ ਦੇ ਨਾਲ ਮਿੱਟੀ ਉੱਧਰੋਂ ਪਿੱਛੋਂ ਆਉਂਦੀ ਆਉਂਦੀ ਤਾਂ ਤਾਂ
ਜਾ ਜਾ ਕੇ। ਤੇ ਨਹੀਂ ਤਾਂ ਇਹਨਾਂ ਦੀ ਜਿਹੜੀ ਉਚਾਈ ਸੀਗੀ ਚਾਲੀ ਫੁੱਟ ਸੀਗੀ ਤਕਰੀਬਨ।
ਚਾਲੀ ਫੁੱਟ ਸੀਗੀ ਪਹਿਲਾਂ, ਅੱਜ ਤੋਂ ਬਾਅਦ ਉਹਨੂੰ ਕਿ ਤੀਹ ਸਾਲ ਪਹਿਲਾਂ ਚਾਲੀ ਫੁੱਟ ਸੀਗੀ।
ਹੂੰ ਹੂੰ ਭਰ ਗਈਆਂ, ਪਰ ਜਿਹੜੀ ਇਹ ਜਿਹੜੀ ਜਿਹੜੀ ਇਹਨਾਂ ਦੀ ਚੌੜਾਈ ਹੈ, ਮੈਨੂੰ ਲੱਗਦਾ ਚੌੜਾਈ 'ਚ ਤਾਂ ਜ਼ਿਆਦਾ ਫਰਕ ਨਹੀਂ ਪਿਆ ਜੀ।
ਨਹੀਂ, ਚੌੜਾਈ ਵੀ ਬਹੁਤ ਹੈ, ਇਹ ਤਾਂ ਰੇਲ ਦੇ ਡੱਬੇ ਨਾਲੋਂ ਵੱਡੀ ਹੈ।
ਹੂੰ ਅੱਗੇ ਜਾ ਕੇ ਜਿਸ ਹੂੰ
ਪੂਰਾ ਸੌ ਮੀਟਰ ਹੈ, ਸੌ ਮੀਟਰ ਲੰਬਾਈ ਹੈ ਇਹਦੀ ਅਤੇ ਚਾਲੀ ਫੁੱਟ ਉੱਤੇ ਸੀ, ਹੁਣ ਘੱਟ ਕੇ ਹੁਣ ਦਸ ਫੁੱਟ ਰਹਿ ਗਈ।
ਸਾਰੀ ਅੱਗੇ ਦੀ ਅੱਗੇ ਆ। ਮੈਂ ਮਤਲਬ ਦਸ ਮੀਟਰ ਤੱਕ ਤਾਂ ਮੈਂ ਜਾ ਕੇ ਕੋਸ਼ਿਸ਼ ਕੀਤੀ ਅੱਗੇ।
ਅੰਦਰ ਅੰਦਰ ਹਾਂ, ਬੰਦਾ ਖੜਾ ਬੰਦਾ ਖੜਾ ਹੋ ਜਾਂਦਾ, ਅੰਦਰ ਖੜਾ ਹੋ ਕੇ ਜਾਂਦਾ।
ਹੂੰ, ਖੜਾ ਹੋ ਕੇ ਆਰਾਮ ਨਾਲ ਅੱਗੇ ਹੋਰ ਉਚਾਈ ਵੱਧਦੀ ਜਾਂਦੀ ਹੈ।
ਹਾਂ ਹਾਂ, ਬਸ।
ਇਹ ਇੱਕ ਸਾਈਡ ਲੰਬੀ ਹੈ ਜਾਂ ਚਾਰੇ ਪਾਸੇ?
ਨਹੀਂ ਨਹੀਂ, ਲੰਬੀ ਹੈ, ਸਿੱਧੀ ਲੰਬੀ, ਆਰ ਪਾਰ ਗੇਟ ਹੈ।
ਹੂੰ
ਇੱਧਰੋਂ ਦੀ ਆਰ ਪਾਰ ਜਾਣ ਵਾਸਤੇ।
ਦੂਜੇ ਪਾਸੇ ਵੀ ਗੇਟ ਹੈਗਾ।
ਹੂੰ।
ਤੇ ਤੁਹਾਡੇ ਫਿਰ ਅ, ਜਿਹੜੇ ਬਜ਼ੁਰਗ ਆ, ਉਹ ਪੀੜ੍ਹੀ ਦਰ ਪੀੜ੍ਹੀ ਇਹਨਾਂ ਗੁਫਾਵਾਂ ਦੀ ਚਰਚਾ ਤੁਹਾਡੇ ਨਾਲ ਕਰਦੇ ਰਹੇ, ਜਿਸ ਤਰ੍ਹਾਂ ਪੀੜ੍ਹੀਆਂ ਤੋਂ ਪੀੜ੍ਹੀਆਂ।
ਹਾਂ ਹਾਂ ਹਾਂ, ਇੱਥੇ ਉਹ ਉਦੋਂ ਕਿ ਉੱਨੀ ਸੌ ਸੱਤਰ 'ਚ ਆਏ ਸੀਗੇ, ਉਹਨਾਂ ਨੇ ਇੱਥੇ ਤਪ ਕੀਤਾ। ਇੱਥੇ ਬੜੇ ਸੰਤ ਆਏ ਇਸ ਜਗ੍ਹਾ 'ਤੇ। ਸੰਤ ਸੁੰਦਰ ਦਾਸ ਜੀ ਇੱਥੇ ਰਹਿੰਦੇ ਸੰਤਾਲੀ ਤੋਂ ਪਹਿਲਾਂ, ਫਿਰ ਉਹਨਾਂ ਤੋਂ ਬਾਅਦ ਫਿਰ ਸੰਤ ਹਰਖੋਵਾਲ ਵਾਲੇ ਆਏ, ਸੰਤ ਦਲੀਪ ਚੰਦ ਜੀ ਆਏ, ਸੰਤ ਮੇਵਾ ਸਿੰਘ ਜੀ ਆਏ ਆ, ਸੰਤ ਟਿੱਬੀ ਸਾਹਿਬ ਵਾਲੇ ਸ਼ਾਦੀ ਸਿੰਘ ਜੀ ਆਏ ਆ, ਸੰਤ ਕਰਤਾਰ ਸਿੰਘ ਭੈਰੋਵਾਲ ਵਾਲੇ ਆਏ ਆ, ਸੰਤ ਉਹ ਭੂਰੀ ਵਾਲੇ ਆਏ ਇੱਥੇ, ਸਾਰੇ ਸੰਤ ਆਏ ਆ।
ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕੀ ਇਹਨਾਂ ਗੁਫਾ ਨੂੰ ਖਾਸ ਤੌਰ ਤੇ ਬਣਵਾਇਆ ਸੀ ਜਾਂ ਇਹ ਉਸ ਤੋਂ ਵੀ ਪੁਰਾਤਨ ਕਿਤੇ ਹੈਗੀਆਂ ਨੇ?
ਨਹੀਂ ਨਹੀਂ, ਉਹ ਉਹਨਾਂ ਨੇ ਬਣਵਾਇਆ ਹੋਊ ਜਾਂ ਉਹਨਾਂ ਤੋਂ ਪਹਿਲਾਂ ਦੀਆਂ ਹੋਊਗੀਆਂ। ਉਹ ਇੱਥੇ ਰਹਿੰਦੇ ਰਹੇ ਜਦੋਂ ਇੱਥੋਂ ਸਰਹੰਦ ਜਾਂਦੇ ਸੀ ਤੇ ਇੱਥੋਂ ਇਹ ਉੱਪਰ ਪਹਾੜ ਦੇ ਸੜਕ ਹੁੰਦੀ ਸੀ ਲਾਹੌਰ ਤੋਂ ਸਿੱਧੀ ਇੱਥੇ।
ਜਿਹੜੀ ਵੀ ਜਿਹੜੀ ਲਾਹੌਰ ਦਾ ਕਨੈਕਟੀਵਿਟੀ ਸੀਗੀ ਜਿਹੜੀ।
ਹਾਂ ਹਾਂ, ਉਹ ਜਿਹੜੀ ਇੱਥੇ ਜਾ ਕੇ ਸੰਧੀ ਹੋਈ ਹੈ ਨਾ, ਇੱਥੇ ਹੋਈ ਹੈ ਨਾ ਰੋਪੜ, ਜਿੱਥੇ ਕਿ ਉਹ ਲੱਗਾ ਕਿਲ੍ਹਾ, ਉਹ ਹੈ।
ਹੂੰ ਖਾਸ ਤੌਰ ਤੇ ਇਹ ਜਦ ਵਿਦੇਸ਼ੀ ਹਮਲਾਵਰ ਵੀ ਆਉਂਦੇ ਰਹੇ ਆ ਤਾਂ ਰਸਤਾ, ਇਹ ਰਸਤਾ ਵੱਡੇ ਪੱਧਰ ਤੇ ਵਰਤਿਆ ਜਾਂਦਾ ਰਿਹਾ ਉਹਨਾਂ ਨੂੰ।
ਉਹ ਜਿਹੜੀ ਹਾਂ, ਇਹ ਇੱਕ ਗੁਫਾ ਆਈ ਸੀ, ਇੱਕ ਫਿਲਮ ਆਈ ਸੀ ਚਾਰ ਸਾਹਿਬਜ਼ਾਦੇ, ਉਹਦੇ ਵਿੱਚ ਇਸ ਗੁਫਾ ਦਾ ਦੱਸਿਆ, ਗੁਫਾ ਬੰਦਾ ਸਿੰਘ ਬਹਾਦਰ, ਪਿੰਡ ਰੈਲ ਮਾਜਰਾ, ਬਲਾਚੌਰ ਰੋਡ।
ਹਾਂਜੀ। ਜੀ।
ਓਮਪੁਰੀ ਨੇ ਬੋਲਿਆ ਉਹਦੇ 'ਚ।
ਹੂੰ
ਜੇ ਇਤਿਹਾਸ ਹੈਗਾ ਤਦੇ ਬੋਲਿਆ, ਐਵੇਂ ਬੋਲ ਸਕਦਾ ਫਿਲਮ 'ਚ? ਸਾਰੀ ਦੁਨੀਆ ਨੇ, ਵਰਲਡ ਨੇ ਦੇਖਣਾ।
ਬਿਲਕੁਲ ਤੱਥ ਨੇ ਜੀ ਤੁਹਾਡੇ ਕੋਲੋਂ ਵੀ ਪੀੜ੍ਹੀਆਂ ਤੋਂ ਪੀੜ੍ਹੀਆਂ ਐ- ਕੋਈ ਗੱਲ ਐਵੇਂ ਲਗਾਤਾਰ ਟਰੈਵਲ ਕਰਦੀ ਵੀ ਨਹੀਂ ਜੇ ਕੋਈ ਵੇ-
ਹਾਂ ਜੀ ਹਾਂ ਹਾਂ, ਇਹ ਲਿਖਤ ਆ, ਸਾਰਾ ਕੁਛ ਲਿਖਤ ਆ, ਕੋਈ ਉਹ ਨਹੀਂ ਹੈਗਾ।
ਮੈਨੂੰ ਲੱਗਦਾ ਕੋਈ ਆਮ ਬੰਦੇ ਦੀ ਏਡੀ ਵਰਤੋਂ ਦੇ ਵਿੱਚ ਜੇ ਕੋਈ ਬਣਾਏਗਾ ਤਾਂ ਉਹ ਇੰਨੀ ਸੌ ਮੀਟਰ ਦੀ ਗੁਫਾ ਉਹਨੇ ਕਰਨੀ ਵੀ ਕੀ ਹੈ ਜੀ, ਕਿਸੇ ਸ਼ਾਸਕ ਦੇ ਲਈ ਜਾਂ ਕਿਸੇ ਧਾੜਵੀ ਦੇ ਲਈ,
ਹਾਂ ਬਸ, ਹਾਂ ਹਾਂ ਬਸ ਉਹ ਹੈ।
ਧਾੜਵੀ ਦੇ ਨਾਲ ਮੁਕਾਬਲਾ ਕਰਨ ਦੇ ਲਈ ਮੈਨੂੰ ਲੱਗਦਾ।
ਇੱਥੇ ਇੱਥੇ ਭੂਮੀ ਰੱਖਿਆ ਵਿਭਾਗ ਵਾਲੇ ਆਏ ਸੀ ਦੇਹਰਾਦੂਨ ਤੋਂ, ਉਹ ਦਰਖਤ ਨਾਪਦੇ ਆ।
ਹੂੰ
ਉਹ ਦਰਖਤ ਦੇਖਦੇ ਦਰਖਤ ਦੀ ਕਿੰਨੀ ਉਮਰ ਆ, ਕਿੰਨੀ ਉਚਾਈ ਆ, ਕਿੰਨਾ ਇਹ। ਉਹ ਆਏ ਸੀ ਇੱਥੇ, ਉਹ ਆਏ ਸੀ, ਉਹਨਾਂ ਦੀ ਉੱਥੇ ਗੱਡੀ ਫਸ ਗਈ।
ਹੂੰ ਹੂੰ
ਗੱਡੀ ਫਸ ਗਈ ਤਾਂ ਉਹ ਇੱਥੇ ਆਏ ਸਾਡੇ ਕੋਲ। ਫਿਰ ਉਹਨਾਂ ਨੇ ਅੰਦਰੋਂ ਕੀ ਦੇਖਿਆ, ਗੱਡੀ ਕਢਾਈ, ਗੱਡੀ ਵੀ ਇੱਥੇ ਆ ਗਈ। ਫਿਰ ਉਹਨਾਂ ਨੇ ਕਿਹਾ ਸੀ ਕਿ ਇਹ ਗੁਫਾ ਕਿੰਨੀ, ਫਿਰ ਉਹਨਾਂ ਨੇ ਮੀਟਰ ਲਾਇਆ ਸੀ ਇੱਥੇ, ਉਹਨੇ ਦੱਸਿਆ ਸੀ ਵੀ ਇੰਨੇ ਸਾਲ ਪੁਰਾਣੀ।
ਹੂੰ ਅਥੈਂਟਿਕ ਤੌਰ ਤੇ ਨਾਲ ਕਿ ਮੂੰਹੋਂ ਕਹੀ ਗੱਲ ਹੈ ਇਹ। ਜਦੋਂ ਪੁਰਾਤੱਤਵ ਵਿਭਾਗ ਖਾਸ ਤੌਰ ਤੇ ਜਿਹੜਾ ਦੇਖਦਾ ਕਿ ਪੁਰਾਣੀਆਂ ਹਿਸਟੋਰਿਕ ਚੀਜ਼ਾਂ ਨੂੰ, ਉਹਨਾਂ ਨੇ ਵੀ ਜੇ ਕ- ਉਹਨਾਂ ਨੇ ਵੀ ਸਾਇੰਸ ਨੇ ਵੀ ਕਹਿ ਤਾ, ਪ੍ਰੂਫ ਕਰਤਾ ਕਿ ਵੀ ਇਹ ਚਾਰ ਸੌ ਸਾਲ ਪੁਰਾਣੀ ਆ।
ਹਾਂ ਹਾਂ ਹਾਂ, ਬਸ ਉਹਨਾਂ ਉਹਨਾਂ ਨੇ ਸਾਰਾ ਉਹਨਾਂ ਨੇ ਦੱਸਿਆ।
ਤੇ ਫਿਰ ਹੁਣ ਇਹਨੂੰ ਤੁਸੀਂ ਕੁਛ ਇੱਧਰ ਤੁਸੀਂ ਜਿਹੜਾ ਤਪ ਸਥਾਨ ਉਹਨੂੰ ਪੱਕਾ ਕਰਵਾਇਆ?
ਹਾਂ, ਉਹਨਾਂ ਨੂੰ ਪੱਕਾ ਕਰਾਇਆ ਸੀ। ਇਹ ਜਿਹੜਾ ਇਹ ਹੁਣ ਕਰਾਵਾਂਗੇ ਇਹਨੂੰ, ਹੁਣ ਸਾਡੇ ਕੋਲ ਇੰਨੇ ਪੈਸੇ ਹੈ ਨਹੀਂ, ਹੁਣ ਪੈਸੇ ਲਾਵਾਂਗੇ, ਸਾਨੂੰ ਕੋਈ ਮਦਦ ਨਹੀਂ ਹੈਗੀ ਕਿਸੇ ਦੀ।
ਹੂੰ
ਇਹ ਉੱਥੇ ਇਹਦੇ ਨੂੰ ਲਵਾਵਾਂਗੇ, ਫਿਰ ਇਹਦੇ ਨੂੰ ਠੀਕ।
ਤੁਸੀਂ ਇਸ ਵਿਰਾਸਤ ਨੂੰ ਬਚਾਉਣ ਦੇ ਲਈ ਫਿਰ ਕੀ ਕੀ ਜਿਹੜੇ ਹੁਣ ਤੱਕ ਐਫਰਟ ਕੀਤੇ ਨੇ ਜੀ?
ਅਸੀਂ ਤਾਂ ਜੋ ਇੱਥੇ ਸਾਡੀ ਹਿੰਮਤ ਹੁੰਦੀ ਉਹ ਕਰਦੇ ਹਾਂ, ਬਣਾਉਂਦੇ ਹਾਂ। ਦੋ ਵਾਰੀ ਸਾਫ਼ ਕਰਾ ਚੁੱਕੇ ਗੁਫਾ ਨੂੰ।
ਮੈਂ ਚਾਲੀ ਫੁੱਟ ਉਚਾਈ ਕੱਢ ਚੁੱਕੇ ਇੱਕ ਵਾਰ ਮਿੱਟੀ ਅੰਦਰੋਂ
ਇਹ ਭਰ ਗਏ। ਹਾਂ, ਉਹ ਕਰ ਮਿੱਟੀ ਕੱਢਦੇ, ਹੁਣ ਫੇਰ ਕੱਢਣੀ, ਹੁਣ ਸਾਡਾ ਠੇਕਾ ਹੋਇਆ ਸੱਠ ਹਜ਼ਾਰ ਦਾ।
ਮਿੱਟੀ ਕੱਢਣ ਦਾ,
ਮਿੱਟੀ ਕੱਢ ਕੇ ਲਪਾਈ ਹੋਣੀ ਹੈ ਸਾਰੀ, ਉਹ ਹੁਣ ਕਰਾ ਹਾਂ, ਹੁਣ ਹੋਊਗੀ, ਦਰਵਾਜ਼ੇ ਲੱਗਣਗੇ, ਸਾਰਾ ਕੁਛ ਹੋਏਗਾ, ਮੂਹਰੇ ਲੈਂਟਰ ਪਵਾਵਾਂਗੇ।
ਗੁਫਾ ਦੀ ਲਪਾਈ ਹੋਏਗੀ। ਜੇ ਪੱਕੀ ਬਣਨੀ ਹੋਵੇ, ਤੁਹਾਨੂੰ ਲੱਗਦਾ ਨਹੀਂ ਇੱਡੀ ਵੱਡੀ ਵਿਰਾਸਤ ਹੈ, ਜੇ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਐਸੋਸੀਏਟ ਹੈ, ਤਾਂ ਇਹਨੂੰ ਤਾਂ ਪੱਕਾ ਕਰਨਾ ਚਾਹੀਦਾ ਸਰਕਾਰ ਨੂੰ?
ਸਾਰੇ ਕੋਈ ਸਰਕਾਰ ਇੱਥੇ ਕੋਈ ਨਹੀਂ ਕਰਦੀ, ਨਾ ਸਰਕਾਰ ਕੋਈ ਦੇਖਦੀ ਇੱਥੇ ਨਾ।
ਤੁਸੀਂ ਧਿਆਨ ਦੇ ਵਿੱਚ ਲਿਆਂਦਾ ਜਿਹੜਾ ਹੈਰੀਟੇਜ ਜਾਂ ਟੂਰਿਜ਼ਮ ਕੋਈ ਵੀ ਡਿਪਾਰਟਮੈਂਟ ਹੈ ਪੰਜਾਬ ਦਾ?
ਸਾਰੇ ਆਏ ਆ ਸਾਰੇ ਨੇ ਤੇ ਕੋਈ ਨਹੀਂ ਇੱਥੇ, ਕਰੋੜਾਂ ਬੰਦੇ ਆਏ ਇੱਥੇ, ਦੇਖ ਕੇ ਚਲੇ ਗਏ। ਦੁੱਖ ਨਿਵਾਰਨ ਗੁਰਦੁਆਰਾ ਪਟਿਆਲੇ ਤੋਂ ਆਏ ਸੀ ਉਹ।
ਹੂੰ
ਉਹ ਇੱਦਾਂ ਦੇ ਮੁੰਡੇ, ਉਹਨਾਂ ਨੇ ਇੱਥੇ ਚੱਕ ਕੇ ਇਹ ਨਿਸ਼ਾਨ ਸਾਹਿਬ ਨਾਲ ਲੈ ਗਏ, ਪਾਈਪ ਖੱਡ 'ਚ ਸੁੱਟ ਗਏ, ਉੱਪਰ ਨਿਸ਼ਾਨ ਸਾਹਿਬ ਲੱਗਿਆ, ਦੇਖ ਕੇ ਆਏ ਨਾ ਤੁਸੀਂ?
ਹੂੰ।
ਹਾਂ,
ਜੀ ਬਿਲਕੁਲ। ਤਾਂ ਖੈਰ ਇਹ ਵਿਰਾਸਤ ਹੈ ਜਿਹੜੀ, ਉਸ ਨੂੰ ਸੰਭਾਲਣ ਦੇ ਲਈ ਕੋਈ ਯੋਗ ਕਦਮ ਹੈ ਜਿਹੜੇ ਉਹ ਨਹੀਂ ਚੱਕੇ ਜਾ ਰਹੇ, ਪਰ ਇਹ ਗੁਫਾਵਾਂ ਦਾ ਸੰਬੰਧ ਚਾਰ ਸੌ ਸਾਲ ਪੁਰਾਣਾ, ਸਮਾਂ ਦੀ ਜਿ ਟਾਈਮ ਪੀਰੀਅਡ ਹੈ, ਚਾਰ ਸੌ ਸਾਲ ਪੁਰਾਣਾ ਜਿਹੜਾ ਕਿਹਾ ਜਾ ਰਿਹਾ।
ਗੁਪਤ ਗੁਫਾਵਾਂ।
ਗੁਪਤ ਗੁਫਾਵਾਂ ਨੇ। ਔਰ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਫੌਜ ਦੇ ਨਾਲ ਜਾਂਦੇ ਸੀ ਕਿਤੇ ਜਾਂ ਕਿਸੇ ਧਾੜਵੀ ਵਿਦੇਸ਼ੀ ਹਮਲਾਵਰ ਦਾ ਮੁਕਾਬਲਾ ਕਰਦੇ ਹੋਣਗੇ ਜਾਂ ਆਪਣੀਆਂ ਗਤੀਵਿਧੀਆਂ ਦੇ ਦੌਰਾਨ ਉਹਨਾਂ ਦੇ ਵੱਲੋਂ ਇਹਨਾਂ ਗੁਫਾਵਾਂ ਨੂੰ ਵਰਤਿਆ ਗਿਆ। ਵਿੱਚ ਕਿੱਲੇ ਵੀ ਨਜ਼ਰ ਆਉਂਦੇ ਨੇ, ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਅੰਦਰੋਂ ਇੱਕ ਵੀਡੀਓ ਵੀ ਮੇਰੇ ਵੱਲੋਂ ਬਣਾਈ ਗਈ ਹੈ। ਪਰ ਉਹ ਜਿਹੜੇ ਕਿੱਲੇ ਆ ਹੁਣ ਬਾਬਾ ਜੀ ਨੇ ਜਿਸ ਤਰ੍ਹਾਂ ਜ਼ਿਕਰ ਕੀਤਾ ਕਿ ਘੋੜੇ ਬੰਨ੍ਹਣ ਦੇ ਲਈ ਉਹ ਕਿੱਲੇ ਵਰਤੇ ਜਾਂਦੇ ਸੀ। ਤਕਰੀਬਨ ਸੌ ਮੀਟਰ ਲੰਬੀਆਂ ਨੇ ਤੇ ਚਾਲੀ ਮੀਟਰ ਇਹਨਾਂ ਦਾ ਜਿਹੜਾ ਉਚਾਈ ਸੀਗੀ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਗੁਰਦੀਪ, ਮੈਂ ਮਨਪ੍ਰੀਤ ਸਿੰਘ, ਧੰਨਵਾਦ।